ਸਾਰੇ ਪੰਜਾਬ ਰਾਸਾ ਸਸੀ ਕਾ ਤੇ ਨਵਾਂ ਬਲੌਗ ਸ਼ੁਰੂ ਅੱਜ ਜਬ ਰਾਜੀ ਖੁਸ਼ੀ ਤੁਹਾਡੀ ਰਾਜੀ ਖੁਸ਼ੀ ਪਰਮਾਤਮਾ ਦਾ ਸਨੇਹ ਮੰਗਦੇ ਆਂ ਤੇ ਮੁੰਡੇ ਆ ਕੇ ਪੱਠੇ ਲੈ ਕੇ ਗਏ ਵੀ ਦੂਜੇ ਕਿੱਥੇ ਆ ਆਉਂਦੇ ਵੇ ਮਗਰੀ ਅੱਲੀ ਬੁਲੀ ਲੈ ਕੇ ਆਇਆ ਰੈਡੀ ਥੋੜੀ ਘੱਟ ਭਰ ਲੈ ਕਰੋ ਦੋ ਗੇੜੇ ਲਾ ਲਿਆ ਕਰੋ ਗਰਮੀ ਬਹੁਤ ਜਿੰਨਾ ਬਚਿਆ ਜਾਂਦਾ ਬਚੋ ਆਦੀ ਮੋਟਰ ਤੇ ਨਾ ਕੇ ਨਹੀਂ ਆਈ ਲੈਟ ਹੀ ਨਹੀਂ ਹੈ ਲੈਟ ਹੀ ਨਹੀਂ ਲਾ ਕੇ ਆਣਾ ਸੀ ਅੱਛਾ ਚਲੋ ਜੀ ਇਹ ਵੀ ਨਹੀਂ ਨਾ ਨੂੰ ਕਿਹਾ ਜਿਵੇਂ ਆ ਗਏ ਲਓ ਜੀ ਇਧਰ ਆ ਬਕਵਾਰ ਥੋੜ ਦੇਣ ਡਏ ਆ ਹੈ ਜੋ ਜ਼ਿੰਦਗੀ ਦਾ ਕਬਾਰ ਦੇ ਦੇਣ ਲੱਗੇ ਆ ਵੇਖੋ ਆ ਪੈਂ ਨਿਕਾਇਆ ਡਰਾਮੇ ਸਿੱਧਾਣੇ ਵੇਲੇ ਦਾ ਦਾਣੇ ਪਾਈ ਦੇ ਚਲੋ ਵੀ ਚੱਕ ਤੇ ਫੱਟੇ ਇਹਦੇ ਵੀ ਹੈ ਆ ਵੀ ਹੋਇ ਕੂਲਰ ਆ ਉਹ ਵੀ ਖਿਲਾਰ ਦੇ ਨਾਉਣੇ ਇਹਨੇ ਹੈਂ ਡੋਲ ਦੇ ਯਾਰ ਡੋਲ ਦੇ ਜੋ ਡੋਲਣਾ ਵਲਾ ਮੇਰਾ ਮੋਟਰ ਦਾ ਮਕਾ ਉਹ ਸਾਰਾ ਦੱਸ ਇਹ ਤਾਂ ਵੇ ਦੀ ਆ ਦੂਜੀ ਨਹੀਂ ਗਈ ਹਾਂ ਦੰਬੇ ਦੰਬੇ ਪੈਸੇ ਲੱਗਣਗੇ ਨਾਲੇ ਬਿਜਲੀ ਤੇ ਲਾ ਕੇ ਵੇਲਾ ਚੱਲਦੀ ਆ ਫੋਰ 10 ਲੈ ਚਲਾ ਕੇ ਵਿਖਾਵਾਂ ਮਿਲਿਆ ਯਾਰ ਇੱਕ ਬੰਦੇ ਇੰਤਵਾਰ ਹੀ ਆਣੀਗਾ ਕੋਈ ਗੱਲ ਤੇਰੇ ਤੂੰ ਕਹਿੰਦਾ ਆ ਮਨ ਲਿਆ ਮੈਂ ਤੂੰ ਤੂੰ ਭਾਵੇਂ ਦੁਬਾਰਾ ਨਾ ਆਵੇਂ ਮੈਂ ਨਹੀਂ ਘਰ ਛੱਡਣਾ ਹਾਂ ਲੈ ਵਾਰੋ ਇਹ ਮੈਂ ਗੱਲ ਸਮਝ ਮੁੜ ਕੇ ਨਹੀਂ ਲੋੜ ਪਣੀ ਹਾਂ ਨਹੀਂ ਤਾਂ ਕੋਈ ਇਹ ਕੰਮ ਚ ਕਰਨਾ ਕੋਈ ਹੋਰ ਕੰਮ ਚ ਕਰਨਾ ਯਾਰ ਆਪਾਂ ਤੈਨੂੰ ਦੱਸਤਾ ਨਾ ਇਹ ਕੰਮ ਓਕੇ ਆ ਹਾਂ ਚਲੋ ਹੁਣ ਤਾਂ ਕੀ ਚੱਲ ਨਹੀਂ ਆ ਆ ਮਿੱਚੀ ਵੀ ਗਈ ਜੀ ਆ ਲੋ ਇਹਦੇ ਵਿੱਚ ਤਾਂਬਾ ਦੀਦਾ ਪਿਆ ਨਾ ਹਾਂ ਹੁਣ ਚੈੱਕ ਕਰਾਂ ਨਹੀਂ ਆ ਤੇਰੇ ਸਾਹਮਣੇ ਮੈਨੂੰ ਤਾਂ ਦੀਦਾ ਪਿਆ ਤਾਂਬਾ ਪਾਲਿਸ਼ ਹੁੰਦੀ ਹੈ ਹੁਣ ਚੈੱਕ ਕਰਾਂ ਕਰਾ ਕਰਾ ਆਸੋ ਜਿਵੇਂ ਨਾਲੇ ਤੋ ਯਾਰ ਇਹ ਕੋਈ ਅਜਨੀਆਂ ਥੋੜਾ ਵਿਚਾਰੀਆਂ ਬੜੇ ਚਿਰਾਂ ਦੀਆਂ ਲੱਸੀ ਆ ਗਈ ਜੇ ਲੱਸੀ ਚਾਹੀਦੀ ਆ ਨੰਦ ਲੱਸੀ ਪੀਣੀ ਆ ਹਾਂ ਦੀਵਾ ਵੀ ਬਹੁਤ ਹੈ ਗਿਆ ਨਹੀਂ ਨੂੰ ਅੱਜ ਨਵਾ ਕੇ ਲੈ ਆਏ ਅੱਜ ਹਾਂ ਲੈਟ ਨਹੀਂ ਨਾ ਕਹਿੰਦੇ ਕਰਨ ਅਹੀ ਵੇਲਾ ਸਾਹਿਬ ਖਲਾਰਾ ਨਵੇੜ ਤੱਕ ਬਾੜ ਕੋੜ ਹੋਰ ਕੀ ਹੈ ਯਾਰ ਹੁਣੇ ਕੁਦਰ ਨਹੀਂ ਸ਼ਾਮ ਨੂੰ ਕੁਦਰ ਲਿਆ ਜੀ ਸ਼ਾਮ ਨੂੰ ਕੁਦਰ ਲਿਆ ਜੀ ਓਏ ਲੱਸੀ ਆ ਨਹੀਂ ਗਈ ਹੈਂ ਠੰਡਕ ਵਾਰ ਤਾਂ ਵੇਖ ਲੈਣ ਦੋ ਹੁਣੇ ਆ ਜਾ ਪੀ ਕੇ ਜਾਈਂ ਉਹ ਆਪੇ ਲਾ ਲਾਂਗੇ ਟੈਨਸ਼ਨ ਨਾਲਾ ਅਜੇ ਕੁਆੜ ਵੀ ਗਿਆ ਨਹੀਂ ਤੇ ਪਾਰਟੀ ਵੇਲਾ ਪਹਿਲਾ ਲੈ ਲੱਗ ਗਈ ਹੈ ਹਾਂ ਮੁੰਡਾ ਹੋਇਆ ਨਹੀਂ ਪਹਿਲਾ ਪਾਰਟੀ ਹੈ ਹਾਂ ਅਜੇ ਡਾਕਟਰ ਨੇ ਦੱਸਿਆ ਵੀ ਮੁੰਡਾ ਹੈ ਇਹਦੀ ਪੜਾ ਮੁੰਡਾ ਕੁੜੀ ਹੈ ਹਾਂ ਜਦੋਂ ਹੋਏਗਾ ਉਦੋਂ ਵੇਖੀ ਜਾਏਗੀ ਹੈ ਅਜੇ ਖਬਰ ਦੱਸੀ ਹੈ ਤੇ ਪਹਿਲਾਂ ਹੀ ਆਂਦੇ ਪਾਰਟੀ ਦੇ ਦੋ ਇਹਦੀ ਬਾਰੀ ਆ ਬਹੁ ਹੂੰ ਬਾਰੀ ਉਹ ਪਈ ਬਾਰੀ ਆਹਾਂ ਨਵਾਲਿਆ ਦੇ ਸਾਹਮਣੇ ਪੈ। ਇਹ ਆਇ ਤੋ ਲੈ ਲੈ ਲੋਨ ਤੇ ਏਸੀ ਲੈ ਲੈ। ਹਾਂ ਬੋ ਜਿਹੜਾ ਜਿਹੜਾ ਏਸੀ ਥੱਲੇ ਬਹਿ ਜੀ ਉਹਨੂੰ ਲੋੜ ਕੀ ਆ? ਹੈ? ਉਹਨੂੰ ਕਿ ਲੋੜ ਆ? ਹਾਂ ਬੋ। ਤਾਂ ਆਦਾਣਾ ਕੀ ਚਾਹੀਦਾ? ਬਾਸ, ਡੰਡਾ ਬਾਸ। ਇਹਨਾਂ ਤੋਂ ਜੂ। ਤੋਲਾ। ਉਹ ਲੈ ਆਏ ਬਾਸ। ਲੈ ਕੇ ਲੈ ਆ। ਕੀ ਲਾਚੋਂ ਨਾਲ ਹੈ ਨਹੀਂ ਆਪਾਂ ਪਹਿਲ ਠੇਕੇ ਦੇਨੇ ਹਾਂਜੀ ਠੇਕੇ 80 8000 ਠੇਕਾ ਆ ਡੰਗਰੀ ਸੰਭਲ ਕੇ ਬੜੇ ਆ ਇਹ ਲੈ ਆ ਇਹ ਬਿਸਨੀ ਆ ਇਹਨੂੰ ਨਾਲ ਇਹ ਜਵਲਡਿੰਗ ਕਰਾ ਕੇ ਲੈ ਆਉਣੇ ਆ ਤੋੜਾ ਆਪਾਂ ਮੋਟਰ ਨੂੰ ਪਾਈਏ ਇੱਥੇ ਪਾਲਾ ਯਾਰ ਲੰਮਾ ਚਾਹੀਦਾ ਵਾਂਸ ਉਹ ਦੇ ਲੋਕਾਂ ਦਾ ਚੱਕ ਚੱਕਦੇ ਉੱਤੇ 33 ਕਿਲੋ ਬਬ ਠੀਕ 20 ਆ 20 ਕਿਉਂ ਤੂੰ ਯਾਰ ਕੋਲ ਉੱਤੇ ਉਹ ਨਹੀਂ ਉੱਤੇ ਯਾਰ ਕਿਸੇ ਨੂੰ ਵਗਾ ਲਾ 20 20 ਪੂਰਾ 35 ਐ ਲਿਖਿਆ 35 ਕਿਲੋ ਬਹੁਤ ਹੀ ਮੰਗ ਹਾਂਜੀ ਉਹ ਮੋਟਰ ਦਾ ਹੀ ਕਰਨਾ ਹੈ ਮੋਟਰ 250 ਅੰਦਰ ਤਾਂਬਾ ਲਾਉਣਾ ਦਿੰਦੇ ਜੀ ਹਾਂ 250 ਅੰਦਰ ਤਾਂਬਾ ਲਾਉਣਾ 500 ਰੁਪਏ ਦਾ ਤਾਂਬਾ ਹੈਗਾ پیسے ਬਣਾਣਾ ਹੁੰਦਾ ਉਹ ਚੋਲੇ ਗਿਆ ਆਪਣਾ ਅੱਗੇ ਕਿੰਨੇ ਬਣਾਏ ਸੀ? ਕੱਲਾ 250 ਗ੍ਰਾਮ। ਹਾਂ 250 ਤਾਂ ਮੋਂ ਦਾ ਜਿਹੜਾ ਪੱਖਾ ਹੁੰਦਾ ਛੱਤ ਵਾਲਾ ਉਹਦਾ 120 ਗ੍ਰਾਮ ਹੁੰਦਾ। ਫਿਰ ਇਹ ਮੋਟਰ ਦਾ ਤਾਂ ਕੋਈ ਨਹੀਂ ਨਾ ਹੋਇਆ। ਸਰਦਾਰ ਜੀ ਤੁਹਾਡਾ ਲੋਹਾ ਤੁਹਾਨੂੰ ਹੋਇਆ ਹੀ ਨਹੀਂ। ਮੈਂ ਤਾਂ ਇਹਨੂੰ ਕਿਹਾ ਸੀ ਆਪਾਂ ਨਾ ਡੰਗਰਾਂ ਵਾਸਤੇ ਤਿਆਰ ਕਰਾ ਲਈਏ। ਨਹੀਂ ਮੈਂ ਤਾਂ ਕੋਈ ਨਹੀਂ ਮੈਂ ਤਾਂ ਕੱਢ ਦੇਣਾ ਕੁਆੜ ਹੈਗਾ ਮੇਰੀ ਗੱਲ ਸੁਣੋ। ਵੀ ਤੁਹਾਨੂੰ ਮੈਂ ਲੋਹੇ ਦਾ ਤੋਲਤਾ ਕਟਾਈ ਠੀਕ ਹੈ ਤਾਂਬੇ ਦਾ ਹੈ ਲਾ ਦੇ ਬਸ ਕੱਲ੍ਹ ਖਤਮ। ਕੋਈ ਹੋਰ ਤਾਂ ਕੋਈ ਗੱਲ ਹੀ ਨਹੀਂ ਕੋਈ। ਕਿੰਨਾ ਬਣਾਏ ਸੀ 35 ਕਿਲੋ? ਹੂੰ। ਹੂੰ। ਇਹ ਕਾਪੀ ਪੈ ਲੈ ਜਾ ਕੇ। ਕਾਫੀ ਪੈਂਦਾ ਹੀ ਕਰਨਾ ਐਡਾ ਵੱਡਾ ਸਾਬ ਹੀ ਆ ਨਹੀਂ ਹੈ ਹੈ ਮੈਂ ਕਿਹਾ ਮੁੜ ਕੇ ਤੁਹਾਨੂੰ ਪਾਈ ਮੈਨੂੰ ਆ ਰਹੇ ਉਹ ਬੋਲਦਾ ਨਹੀਂ ਪਲੇਟਾ ਪੁੱਣਾ ਮੈਂ ਆ ਕੇ ਜਾ ਕੇ ਸਾਬ ਨੇ ਤਾਰਿਆ ਕਿੰਨੂ ਹਿਸਾਬ ਦੇਣਾ ਹੀ ਕਰਦੀ ਨੂੰ ਆ ਗਿਉਂ ਪਰਾਂ ਰੋਟੀ ਨਹੀਂ ਖਾਣੀ ਇਹ ਬਣੇ ਸੀ ਤੁਹਾਡੇ ਬਾਹਰ ਧਰਦੀ ਤੇਰੀ ਹਿਸਾਬ ਲੈਂਦੀ ਕਿਥੋਂ ਕਾਫੀ ਮੈਡਮ ਲੱਗਿਓ ਕਾਦੀ ਸਰਕਾਰੀ ਬੈਂਕ ਤੇ ਬੈਂਕ ਆਫ ਇੰਡੀਆ ਹਾਂ ਤੇ ਤੂੰ ਕੁਆੜ ਚੁੱਕਦਾ ਫਿਰਦਾ ਫਿਰ ਬੈਂਕ ਬਲੈਸਟ ਕਿੱਥੇ ਹੋਈ ਆ ਭੈਣ ਜੋ ਸਾਰੀ ਦੁਨੀਆ ਤੇ ਪੈਸੇ ਸੰਭੀ ਫਿਰਦੇ ਜੇ ਬੈਂਕ ਤਾਂ ਕੁੜੀ ਭਰੀ ਹੁੰਦੀ ਆ ਹਾਂ ਬੈਂਕ ਤਾਂ ਭਰੀ ਹੁੰਦੀ ਆ ਅਗਲੇ ਦਾ ਫਿਰ ਆਪਣਾ ਥੋੜਾ ਹੈਗਾ ਹੈ ਆਪਣਾ ਥੋੜਾ ਅਗਲੇ ਦਾ ਨਹੀਂ ਉਹਨੂੰ ਪੁੱਛੀਗਾ 2 ਲੱਖ ਰੁਪਈਆ ਦੇ ਦੇ ਕੀ ਬੈਂਕ ਚੋਂ 2 ਲੱਖ ਰੁਪਈਆ ਮੈਂ ਚੋਂ ਤੈਨੂੰ ਮੈਨੂੰ ਨਹੀਂ ਤੈਨੂੰ ਮੈਂ ਤਾਂ ਦੇ ਦਊਗੀ ਮੈਂ ਤੈਨੂੰ ਬੈਂਕ ਚੋਂ ਕੱਢ ਕੇ ਐ ਥੋੜਾ ਦੇ ਦੂ ਫਿਰ ਫਿਰ ਉਹ ਫਿਰ ਪੈਸੇ ਵਾਲੀ ਵਿਚਾਰੀ ਕਾਦੀ ਹੋਈ ਬਹੁਤ ਨਹੀਂ ਗੱਲਾ सारा सुनहरे गल है दुकान पर बंद लगे तो है मैं भी ले डेढ़ सौ सिल्वर हो गया डेढ़ सौ ठीक है एक सौ रुपया ठीक है जी ती किलोडा ड्रम बी छ सौ साठ वो ला ला देख दिन ठीक है जी पैंती किलो कूलर हो गया बी दमे सौ सत्तर ਸਾਈਸਾ ਤਾਂ 250 ਤਾਂ ਬਾ ਸਿਰਫ 250 ਦਾ 250 250 ਗ੍ਰਾਮ ਦਾ ਹੋਣਾ 500 ਰੁਪਏ ਕਿੰਨੇ 125 ਉਹ ਲੈ ਲੇ ਲੈ 125 ਜੀ 225 ਕਿੰਨੇ ਲੱਗੇ 125 ਇੱਥੇ ਲੇ ਗਏ ਮਾਰਾ ਹੋਰ 125 ਲੈਣਾ ਪਊਗਾ ਇਹ ਟੋਟਲ ਕਰਾਉਣਾ ਨਾ ਮੈਂ ਦੱਸ ਕੱਖ ਵੀ ਨੀ ਵਟਿਆ ਗਿਆ ਯਾਰ ਰੁਪਇਆ 200 ਬਟਾ 150 2000 ਕੁਵਾੜ ਵੇਖਾ ਤੇਰਾ ਰਿਹੜਾ ਪਰ ਦੇਣਾ ਤੂੰਗਾ 4 ਬਟਨਾ ਹੀ 660 ਹੋਰ ਜੀ 770 ਹਾਂਜੀ 125 ਬੱਲੇ ਬੱਲੇ ਹੋ ਗਏ 1825 1800 ਰੁਪਇਆ ਆਧਾ ਕੱਢਦੇ ਆ ਕੱਢਦੇ ਆ ਅੱਧਾ ਕੋਈ ਪੰਜ ਪਰਵਾ ਹੁਣ ਆਪਾ ਤਾਂ ਅਹੀ ਯਾਰ ਮੋਟਰ ਬਣਾਉਣ ਜਾਂਦੇ ਨਾ ਸਾਡੇ ਤੋਂ ਅੱਧੀ ਮੋਟਰ ਤੇ ਪੈਸੇ ਲੈਂਦੇ ਆ ਵੀ ਤੁਹਾਡਾ ਇੰਨੇ ਦਾ ਤਾਂਬਾ ਹੋ ਗਿਆ ਤੇ ਬਣਾਈ ਲੈਂਦੇ ਆ ਹੈ ਤੇ ਤੂੰ ਸਾਰਾ 750 ਦਾ ਤਾਂਬਾ ਕੱਟੀ ਜਾਣਾ ਆ ਲੋ ਜੀ 9 ਕਿਲੋ ਇਹ ਲੋ ਇਨੇ ਕੀਤੀ ਲੁੱਟ ਖਸੋਟ ਇਹਨੂੰ ਨਹੀਂ ਸੱਦਣਾ ਇੱਕਵਾੜੀਆ ਬੋ ਗੰਦਾ ਦੱਸ ਕੀਤੀ ਕਿ ਨਹੀਂ ਲੁੱਟ ਖਸੋਟ ਨਵੇਂ ਮਿਕਸੀ ਭਾਂਦੀ ਉਹ ਨਹੀਂ ਤਾਂ ਇਹ ਆਉਂਦੇ ਜਿਉਂ ਤੋ ਆ ਗਈਆਂ ਪਹਿਲਾਂ ਹੀ ਕੇ ਤੇਰੀ ਪੰਨਾਂ ਦੇਂਦੇ ਆ ਬੀਬੀਆਂ ਰਸੋਈ ਚੋਂ ਉਹ ਕੱਢਦੀਆਂ ਪਹਿਲਾਂ ਨਵੀਂ ਲਿਆਉਂਦੇ ਆ ਹਾਂ ਇਹ ਦੱਸੇ ਬਈ ਇਤੋਂ ਐਵੇਂ 50 ਈਕੜਾ 2.5 ਹਾਂ ਈਕੜਾ 2.5 ਇਹ ਚੱਲ ਨਹੀਂ ਆਤਾ ਅਕਲਦੀਪ ਉਹਨੇ ਪਹਿਨ ਦਿੱਤੇ ਵੇਲਾ ਜਿੰਨੇ ਘਟੇ ਫੀਡ ਦੇ ਆ ਗਏ ਢੇਰ ਲੱਗਿਆ ਪਿਆ ਇ ਉਧਰ ਕੱਢ ਕੱਢ ਛੁੱਟੀ ਆਉਂਦਾ ਫੀਡ ਦੇ ਘਟੇ ਹੈਵੀ ਫੀਡ ਦੇ ਹੀ ਨੇ 86 ਪਾਪਾਂ ਦੇ ਦੇ ਨੀ ਹਾਂ ਫੋਟਾ 87 ਅੱਜ ਇਹਨਾਂ ਸਾਰਾ ਕਾਰੀਵੇ ਦੇ ਦੇਣਾ ਹਾਂ ਗੰਦੇ ਹਾਂ ਸਟਕਲਾਸ ਹੈਗੇ ਚਾਜ ਦੇ ਹਾਂ ਦੇ ਦਾਂਗੇ 8 80 ਲੱਸੀ ਨਹੀਂ ਵਿਰੇਜ ਲੱਸੀ ਨਹੀਂ ਹੀ ਨਾ ਲੱਸੀ ਇੱਕ ਦਿਨ ਛੱਡ ਕੇ ਜਾਗ ਵੀ ਲੈ ਜਾੜੇ ਦੇ ਇੱਥੋਂ ਜਾਗ ਨਹੀਂ ਜਾਗ ਸਾਰੇ ਭਾਂਡੇ ਦੇ ਦੋ ਉਹ ਥਲੜੇ ਤੋਲ ਲੈ ਭਾਂਡੇ ਹਾਂਜੀ ਤੋਲ ਲੈ ਹਾਂ ਇਹ ਤੋਂ ਹੋਰ ਤੋਲ ਛੱਡੀ ਨਾ ਕੋਈ ਪਾਈਪਾਂ ਤੱਕ ਲੈਣੀ ਕਰਾਈ ਪਾਈਪਾਂ ਤੋਲੀਆਂ ਹੀ ਛੜੀ ਪਾਈਪਾਂ ਜਿਹੜੀਆਂ ਸਾਰੀ ਤੋਲ ਇੱਕ ਕਿਲੋ 400 ਰਹਾ 50 ਰੁਪਏ ਕਿਲੋ ਚੋਰ ਪੰਜ 70 ਵੀ ਲੱਗੇ ਦੇਖੋ 70 ਰੁਪਏ ਹੋਰ ਲਿਖੋ ਭਾਂਡੇ ਲਿਖ ਦੇ ਨਾਲ ਭਾਂਡੇ ਭੁੰਡੇ ਨੂੰ ਜੋੜ ਹੀ ਲੱਗੀ ਜਾਣਾ ਹੁਣ ਬਸ ਨਿਬੜ ਗਿਆ ਨਿਬੜ ਗਿਆ ਥੋੜਾ ਡਰਮੇ ਦਸ ਰੱਖਣੀ फिर फेरने दी हारी सौ सत्त सौ पच्चीस तेई सौ कवंजा हो गए बताली चाली पैती फिर बी सौ कत्तर ਕੁਝ ਕਿਸੀ ਲਾ ਰਖੇ 70 ਉਰਾ ਵੀ ਪਾਣਾ 8812 ਕਰਕੇ 288 ਇੱਕ ਵਾਰੀ ਪਾਣਾ ਹਾਂ ਤੇ ਉਰੇ ਉਰੇ 70 ਪਾ ਬਸ ਫੇਰ ਕਿੰਨੇ ਹੋ ਜਾਣਗੇ 271 ਤੇ 70 2343 ਬਣੇ ਮੇਰੇ ਕੋਲ ਤੁਸੀਂ ਕੁੰਜਾ ਬਣਾਓ 10 ਰੁਪਏ ਫਰਕ ਕੋਈ ਗੱਲ 2374 10 ਰੁਪਈਆ ਦਾ ਨੰਬਰ ਚੱਲਦਾ ਆਪਣਾ ਆਏ ਘੜਾ ਹੈ ਰਾ ਫੇਰੀ ਮਾਰਦੇ ਆ ਯਾਰ ਨਹੀਂ ਨਹੀਂ ਮੇਰਾ ਫੇਰੀ ਪਾਣਾ ਹੁਣ ਮੈਂ ਗੂਗਲ ਪੇ ਕਰਾਂਗਾ

1350 ਖਾਤੇ ਕਿਨ 1350 ਨਗਦ ਦੇਣਾ 1350 ਨਗਦ ਦੇਣਾ ਵਾ ਖਾਤੇ ਪਾਉਣਾ ਪਾ ਦੇ ਤੇ ਕਿਹਾ ਤੇਰ ਕੋ ਸਾਰੇ ਨਗਦ ਹੋਣੇ ਨਹੀਂ ਜੀ ਹੁੰਦੇ ਮੈਂ ਦੇ ਕਿੰਨਾ ਵੀ ਹੋਰ ਵੀ ਕਿਤੇ ਲੋ ਯਾਰ ਹੋ ਗਿਆ ਯਾਰ ਹੋ ਗਿਆ 1350 ਰੁਪਏ ਦੇ ਲਓ ਜੀ ਲਓ ਲਓ 1350 ਦੇ ਦੋ ਛੋਟੋ ਨੁਕਸਾਨ ਪਿਆ ਹੰਦੇ ਤੇ ਆ ਜੀ ਆ ਲਓ ਫੋਨ ਹੋ ਗਿਆ 350 ਭਈ ਆ ਲੱਗਾ ਬਲ ਬਲ ਪ੍ਰੈਸਰ ਹੋ ਗਿਆ ਹਾਂ ਹਲਾ ਪ੍ਰੈਸਰ ਬਟਰ ਕੰਮ ਕਰਦਾ ਸੀ ਨਾ ਜੀ ਨੇ ਜੋ ਗਾ ਕਨੈਕਟਰੀ ਕੀਤੀ ਕਨੈਕਟਰੀ ਹਾਂ ਮੈਂ ਤਾਂ ਕਿ ਭਾਈ ਵੇਖਿਆ ਲੱਗਦਾ ਹੈ ਹਮੋਰ ਹਾਂ ਉਹ ਇਹਦਾ ਹੋਰੇ ਉਹ ਕਿਧਰ ਗਏ ਯਰ ਮੋਟਰਸਾਈਕਲ ਤਾਂ ਲੈ ਲੈ ਆਉਣਾ ਦੋ ਪਾਰਟੀ ਚਲਣੀ ਹੈ ਤੇ ਮਲੇ ਕਹਿੰਦੇ ਆ ਵੀ ਉਹ ਖਾਣ ਪੀਣ ਗਏ ਆ ਦੁਕਾਨ ਤੋਂ ਡੰਡਰ ਨੂੰ ਡਾ ਲੈਣ ਤੇ ਆਪਾਂ ਚੱਲੇ ਆ ਮਲੋਟ ਆ ਗਏ ਨਾ ਨਾ ਫ੍ਰੈਂਕ ਕਰਾਂਗੇ ਪੂਰਾ ਹੁਣ ਇੱਕਰੀ ਚੱਲੇ ਆ ਕੋਣ ਕੋਕਰ ਕਕੜ ਤਾੜ ਕੇ ਤੇ ਪਾਉਣ ਲੱਗੇ ਪੱਠੇ ਤੇ ਕਰਨ ਗਿਆ ਖਰ ਗਿਆ ਵੀ ਨੂੰ ਸੱਦਣ ਕਿਉਂਕਿ ਇਹਨਾਂ ਨੇ ਪੱਠੇ ਤੋਂ ਤਰਨੇ ਦੇ ਰਾਲ ਕੇ ਇਹ ਵੀ ਵੀ ਇਧਰੋਂ ਜਾਂਦਾ ਹੈ ਗੈਵੀ ਨੂੰ ਆ ਲੈਣ ਦੇ ਦੇਣਾ ਕਰਦੇ ਆ ਦੋ ਹੱਥ ਹਾਂ ਕੀ ਗੱਲ ਹੈ ਚਲੋ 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 ਤੁਹਾਡਾ ਦਾਣਾ ਪਾਣੀ ਹੈਗਾ ਓਏ ਪਾਣੀ ਹੈਗਾ ਟਟੋ ਤੇਓ ਹੈਗਾ ਪਾਣੀ ਵਿੱਚ ਫੀਡ ਵੀ ਹੈਗੀ ਤੁਹਾਡੀ ਹੈ ਚਲੋ ਫਿਰ ਬੈਠੋ ਅੰਦਰ ਚਲੋ ਤੁਸੀਂ ਵੀ ਬਾਹਰ ਨਹੀਂ ਨਿਕਲਣਾ ਪੱਠੇ ਬਾਣੇ ਖਰਾਮ ਕਰਦੇ ਯਾਰ ਪੱਠਿਆਂ ਨੂੰ ਖੁੱਲੀਆਂ ਚ ਵੜ ਜਾਂਦੇ ਆ ਟਾਟੂ ਦੇਣੇ ਸਭ ਖੁੱਡੇ ਖੱਡੇ ਸਭ ਟਪਾ ਦੇਣੇ ਆ ਸਭ ਆ ਸਭ ਟਾਟੂ ਦੇਣੇ ਕੋਈ ਨਹੀਂ ਰੱਖਣਾ ਓ ਮ ਭਗਤਾਂ ਇਹਨਾ ਇੱਧਰ ਹੀ ਨੇ ਪੱਕੀ ਜਗ੍ਹਾ ਤੇ ਬਹੁਤ ਗੰਦ ਮਾਰਦੀਆਂ ਵੇਖੋ ਇਹਨਾ ਦੋਨੇ ਲਊ ਪੀਤਾ ਚਲੋ ਚਲੋ ਕੁਦੋ ਚਿਕ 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 ਚਲੋ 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 ਚੋਪਾ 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 ਚਲੋ ਚਲੋ ਤੁਹਾਡਾ ਪਿੰਜਰਾ ਖੋਲਦਾ ਚਲੋ ਚਲੋ ਫੇਰ ਦੀਆਂ ਤੁਸੀਂ ਬਹੁਤ ਐਸ਼ਾਂ ਕਰ ਲਈਆਂ ਅੱਜ ਆਜੋ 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 ਚਲੋ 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 ਜੀ ਇਹ ਗੈਵੀਆ ਟ ਆ ਗਿਆ ਤੇ ਗੈਵੀ ਉਹ ਲਾ ਰਿਹਾ ਟੋਕੇ ਗੈਵੀ ਤੇਰਨਾ ਇੱਕ ਫ੍ਰੈਂਕ ਕਰਨਾ ਹੈ ਨਾਲੇ ਤੈਨੂੰ ਦੱਸ ਕੇ ਜਟਾ ਕਰਨਾ ਹੈ ਆਲੇ ਪੁੱਤਰ ਚਾਬੀਆਂ ਮੋਟਰ ਦੀ ਕਸ ਹੈ ਹੌਲ ਆਏ ਬਾਲੜਾ ਬੁਲੜਾ ਕਸਰਾਇਆ ਮੁੰਡੇ ਇਹ ਵੀ ਗੁੱਸਾ ਨਹੀਂ ਕਰਨਾ ਫ੍ਰੈਂਕ ਕਰਨਾ ਤੇਰੇ ਨਾਲ ਹਾਂ ਠੀਕ ਆ ਕੱਲ ਨੂੰ ਕਰਾਂਗੇ ਵੱਡਾ ਹਰਾ ਮਾਗਣਾ ਨਜ਼ਾਰਾ ਆ ਗਿਆ ਕੇ ਚੰਬਰ ਗਿਆ ਚਾਰ ਪੰਜ ਜਣੇ ਟੋਕੇ ਨੂੰ ਓਕੇ ਦੀ ਭਾਰੀ ਬਣਾਤੀ ਨੇ ਆਪਾਂ ਗ੍ਰੈਂਡਰ ਆਵਦਾ ਹੀ ਲਿਆਈਏ ਓਏ ਗ੍ਰੈਂਡਰ ਆਵਦਾ ਲਿਆਈਏ ਕੱਡੀ ਕੋੜ ਹੈ ਵੀ ਥੋੜੇ ਯਾਰਾ ਮੈਂ ਰੋਏ ਰੋਏ ਥੋੜਾ ਮੰਗਣ ਦੇ ਰਹਾ ਆਂ ਅਰੇ ਤੇ ਵਧੀਆ ਹੈ ਅਰੇ ਖਰਾਬ ਹੋ ਗਈਆਂ ਅੱਜ ਪੱਲੀਆਂ ਲਿਆ ਪੱਲੀਆਂ ਫੁੱਲ ਕੱਸੀ ਗਈ ਆ ਹਾਂ ਫੁੱਲ ਹੀ ਦੱਸਾਂਗੇ ਨਹੀਂ ਬੈਲਟ ਵੇਕੀ ਪਾ ਕੇ ਪਾਈ ਗੋਨੀ ਫੁੱਲ ਲਾਈ ਨੂੰ ਕਰਤੀ ਚੜਾਓ ਬੈਲਟਾਂ ਬੋਲਟਾਂ ਹੋਂ ਦਾ ਫੁੱਲ ਕੱਸੀ ਗਈ ਆ ਕਹ ਜੀ ਢਿੱਲੀ ਆ ਬਸ 올 ਲਿਆ ਹਾਂ ਜਮਾ ਓਕੇ ਆ ਹਾਂ ਮੋਟਰ ਰੋਣਾ ਦਿੱਕੀ ਗਈ ਚੜੀ ਨਹੀਂ ਆ ਰਹਾ ਮੋਟਰ ਕੇ ਨਵਰਾ ਨੂੰ ਦਿੱਕੀ ਗਈ ਗੈਰਟੀ ਜਾਨੀ ਆ ਜਾਂ ਲੱਗਿਆ ਪਟੇ ਕੋ ਤਨ ਫੇਖਾਉਣੇ ਤਨ ਕੀ ਆਂਦੇ ਆ ਪਾਣੀ ਪਾ ਪਾਣੀ ਪਾ ਕੇ ਪਿਆ ਆਦੇ ਪਾਣੀ ਪਿਆ ਪਾਣੀ ਪਾ ਇੰਦਰ ਆਪਣੇ ਮਿੱਠੂ ਵਿਚਾਰੇ ਸਿੱਧੇ ਥੱਲੇ ਬੈਠਿਆ ਵੇਖੋ ਅੰਦਰ ਜਮਾਈ ਰ ਆਪਣੇ ਮਾੜੀ ਕਰਦੀ ਤੁਹਾਡੇ ਨਾਲ ਜਮਾਈ ਮਾੜੀ ਕਰਦੀ ਪਿਰੋਤੀ ਲਾ ਕੇ ਮੋਟਰ ਮੋਟਰ ਕਸ ਕੇ ਤੇ ਤਿਆਰੀ ਕੀਤੀ ਤੇ ਲਾਈਟ ਗਈ ਚਲੀ ਗਈ ਜੀ ਇਹਨਾਂ ਦੀ ਤਿਆਰੀ ਕੀਤੀ ਰਹਿ ਗਈ ਆ ਲੱਭ ਵੀ ਬੈਰ ਪਿਆ ਇਹਨਾਂ ਦੀ ਤਿਆਰੀ ਕੀਤੀ ਰਹਿ ਗਈ ਆ ਆਈਟ ਆਈ ਸੀ ਤੇ ਇੰਨੇ ਕ ਆਪਾਂ ਪਠੇ ਕੁਥਰੇ ਆ ਤੇ ਲਾਈਟ ਫੇਰ ਚਲੀ ਗਈ ਹੈ ਲਾਈਟ ਨੇ ਬੜਾ ਲਾਉ ਪੀਤਾ ਹੈ ਵਾਕੇ ਇੰਜਨ ਤਰ ਹੁਣ ਨਾਲ ਸੀਦੇ ਤੇ ਦੋਵੇਂ ਕੰਮ ਕਰਦੇ ਹੋਰਲੇ ਨੇ ਇੰਜਨ ਤੇ ਪਰਲੇ ਬਣੇ ਲਾਇ ਬਿਜਲੀ ਉਹ ਲਾਈਟ ਗਈ ਚਲੀ ਦੇਖੋ ਕਦੋਂ ਆਉਂਦੀ ਆ ਚਲੋ ਪਹੁੰਚ ਜੋਗੇ ਕਰੀ ਕੁਤਰ ਲੈ ਆਪਾਂ ਵਾੜ ਤੂੜ ਵੇਚ ਕੇ ਵੇਲੇ ਹੋ ਕੇ ਹੌਨ ਸਫਾਈਆਂ ਦਾ ਕੰਮ ਚੱਲ ਰਿਆ ਇੱਧਰ ਠੋਕਤੀ ਅੱਗ ਗੰਦ ਪੈਲ ਨੂੰ ਹੌਲੀ ਹੌਲੀ ਆ ਖੁੱਡੇ ਖੱਡੇ ਜਿਹਾ ਟਾਵਾਂਗੇ ਉਹ ਵੀ ਟਾਵਾਂਗੇ ਵੱਡਾ ਫਿਰ ਇੱਧਰ ਗੇਟ ਵਧੀਆ ਬਣਾਵਾਂਗੇ ਮਿਸਤਰੀ ਤੋਂ ਬਿਨਾ ਤਾਂ ਨਾ ਕੰਮ ਸੈੱਟ ਨਹੀਂ ਆਉਂਦਾ ਉਹ ਕੱਲ ਗਾਵਾਂ ਥੱਲੇ ਥੜਾ ਥੜਾ ਲਾਇਆ ਟੀਂ ਟੀਂ ਕਿਵੇਂ ਕਰਦੇ ਪਏ ਜੀ ਇਹਨਾਂ ਨੂੰ ਖਵਾ ਪਿਆ ਕੇ ਹੁਣ ਠੰਡਾ ਪਾਣੀ ਰੱਖਿਆ ਮੈਂ ਪਾਣੀ ਪੀ ਲਓ ਹਾਂ ਹੁਣ ਲੱਗੇ ਪਾਣੀ ਪੀਣ ਕਰਨ ਗਿਆ ਉਧਰ ਗਾਂਂ ਆ ਗਾਂ ਬੜੀ ਸਾਨੂੰ ਖਰਾਬ ਕਰਦੀ ਐ ਨਾ ਗਾਂ ਨੂੰ ਤੁਰ ਪੈਂਦੀ ਜਦੋਂ ਚੋਣੀ ਹੁੰਦੀ ਚੱਲ ਕਰ ਫੋਸ ਫੋਸ ਵੇਖ ਰਿਆ ਯਾਰ ਇਹ ਫੋਸ ਕਰਨ ਲਈ ਐ ਨਾ ਫੱਟੇ ਜਿਆਦੇ ਕਰਕੇ ਨਾ ਰਿਆ ਆ ਚਾਰੇ ਹੁਣ ਚੋਣੀਆਂ ਟਾਈਮ ਹੋ ਗਿਆ ਨਾ 11 ਦਾ ਚੋਂ ਦਾ ਇਧਰੋਂ ਲੈਣ ਚੋਂ ਲੱਗੀ ਜਾਣਾ ਤੇ ਪਰਾਂ ਨੂੰ ਚੋਂਦੇ ਜਾਣਾ ਜਿਵੇਂ ਜਿਵੇਂ ਟਾਈਮ ਲੱਗ ਗਿਆ ਮਿੱੱਚ ਪੂਸ਼ ਬਨ ਕੁੱਟ ਕੇ ਦੀ ਬਨ ਬਨ ਕੁੱਟ ਕੇ ਪੂਸ਼ ਕਿਵੇਂ ਲੈ ਜਾਂਦੀ ਖੇਚ ਕੇ ਇਹਨੂੰ ਪਤਾ ਨਾ ਮੇਰੀ ਪੂਸ਼ ਬੱਜਣੀ ਵਿੱਚ ਨਾ ਲਓ ਜੀ ਮੰਤੀ ਪੂਸ਼ ਮੈਂ ਹਾਂ ਤੂੰ ਚੋ ਗਾਵਾਂ ਗੁਆ ਤੇ ਮਾਝ ਚੋਂ ਤੋਂ ਪਹਿਲਾਂ ਮਾਝ ਨੂੰ ਨਾ ਹੋਣੀ ਤੇ ਮਾਝ ਸਵਾਨ ਨਹੀਂ ਲਾਈਟ ਹੈ ਨਹੀਂ ਜੀ ਮਾਝਾ ਲਾਈਟ ਨਹੀਂ ਜਿੱਲਾ ਆਈਟਾ ਮਾ ਕੱਪ ਲਿਆ ਆ ਗਏ ਇਹਦੇ ਨਾਲ ਡਿੱਗੀ ਜਨ ਮੋਣਾ ਪਾਣੀ ਪੂਣੀ ਪੀਂਦੀ ਹੈ ਇਹਨੂੰ ਬੰਦ ਤਾਂ ਲਾਈਟ ਹੀ ਆ ਗਈ ਲੈ ਰਾਬ ਵੀ ਨੰ ਮੈਂਟ ਮਾਰਦਾ ਪਤਾ ਨਹੀਂ ਕਦੋਂ ਲਾਈਟ ਲਿਆ ਦਿੰਦਾ ਹੈ ਅੱਜ ਮੈਂ ਉਧਰ ਜਾਣਾ ਪਿਆ ਤੇ ਉਹ ਕੂਲਰ ਚੱਲ ਪਿਆ ਪਤਾ ਲੱਗ ਗਿਆ ਲਾਈਟ ਆ ਗਈ ਆਪਾਂ ਮੋਟਰ ਛੱਡਦੇ ਪਹਿਲੇ ਕ ਚੱਲਦੇ ਠੰਡੇ ਪਾਣੀ ਨਾਲ ਨਵਾ ਵਾਟ ਠੰਡੇ ਪਾਣੀ ਨਾਲ ਮਾ ਆ ਬਾਂਸ ਕੋ ਠੰਡੇ ਪਾਣੀ ਕੇ ਨਾਲ ਆਉਂਦੇ ਆ। ਆਹ ਅੜੀ ਮੱਝ। ਇਹ ਲੱਬੜ ਬਾੜਾ ਜਾਂਦੀ ਤਾਨੂੰ ਜਿੰਨਾ ਰੱਖੀਆਂ ਮੱਝਾਂ ਪਤਾ ਹੀ ਐ ਮੱਝਾਂ ਬਹੁਤ ਲੱਬੜਦੀਆਂ। ਹਾਂ। ਆਵੇ ਮਾਰ ਕੇ ਖੈ ਜੀ ਦੇ ਨਾਲ ਛੱਟ ਵੀ ਲਵਾ ਲਈ ਜ ਨੇ। ਪਹਿਲਾਂ ਵੇਖਿਆ ਸੀ ਮੱਝ ਦਾ ਆਉਦੇ ਹੋਣ ਵੇਖੋ। ਉਹ ਮੱਝ ਚਮਕਾਤੀਆਂ ਆਂ ਆਪਾ ਵਧੀਆ। ਛਾੜ ਗਏ ਮੋਟਰਾਂ ਕਰਦੇ ਚਟੇ ਗਏ ਲੈ ਹੁਣ ਚੱਲ ਹੁਣ ਦੁੱਧ ਦੇ ਮੈਂ ਟੋਮੇਟੀ ਨਹੀਂ ਨਹੀਂ ਕਰ ਲੈ ਨਾ ਚੱਲ ਹੁਣ ਤੇਰਾ ਵੀ ਨਹੀਂ ਪਤਾ ਵੇਚੂਗੀ ਇੱਥੇ ਚਿੱਕੜ ਚ ਬਹਿ ਜੇ ਕਿੱਟੀ ਚੋ ਕੇ ਹੁਣ ਵਿਚਾਰਾ ਲਾਲ ਨੂੰ ਲੱਗਾ ਆਵੇ ਲਾਲ ਤੋਂ ਬਾਅਦ ਕਾਲੀ ਦੀ ਵਾਰੀ ਤੇ ਫੇਰ ਆਉਣੀ ਮੱਝ ਦੀ ਸਾਰੀਆਂ ਵਾਰੀ ਵਾਰੀ ਚੋਣੀਆਂ ਪੈਂਦੀਆਂ ਉਹਨਾਂ ਦਾ ਰੇ ਨਾਨ ਵੇ ਕਿੰਨਾ ਚੱਕੜ ਮਾਰਿਆ ਉਹਨਾਂ ਨੂੰ ਮੈਂ ਪਾਣੀ ਡਾਵਾ ਹੁਣ ਤੇ ਸਾਈਡ ਤੇ ਬੰਨਾ ਇੱਥੇ ਵਿਟਾਂ ਲਾਉਣੀਆਂ ਇੱਕ ਰੇ ਸਵੇਰੇ ਕੱਢਾਂਗੇ ਇੱਥੇ ਕੋੜ ਤੇ ਜੀਵੀ ਚੋਲੀ ਬਲੈਕ ਕਲਰ ਦੀ ਬਲੈਕ ਹੋਗੀ ਰੈੱਡ ਹੋਗੀ ਵਾਈਟ ਹੋਗੀ ਹੁਣ ਆਪਣੀ ਮੱਝ ਰਹਿ ਗਈ ਆ ਇਹਨੂੰ ਕੀ ਚਾਹੀਦਾ ਉਹ ਆਇਆ ਤੂੰ ਹਮ ਆਇਆ ਆ ਵੇਖੋ ਟੀਕਾ ਲਾਉਣਾ ਆ ਧੀਰਾ ਡਾਕਟਰ ਹਾਂ ਮੋਹਨ ਦਾ ਸਾਹਿਬ ਬਣ ਪਾਣੀ ਲਿਆਵਾ ਪਾਣੀ ਪਾਣੀ ਕਿੱਡਾ ਜਿੰਮੇਵਾਰ ਡਾਕਟਰ ਕਿੱਡਾ ਜਿੰਮੇਵਾਰ ਡਾਕਟਰ ਆਣਾ ਵੀ ਅੱਧੀ ਰਾਤ ਜਿੰਮੇਵਾਰੀ ਨਿਮਾਉਣ ਆਇਆ ਹੈ ਜਦੋਂ ਅਸੀਂ ਸਾਂ ਚੱਲੇ ਆ ਨਾ ਨਹੀਂ ਜੀ 3 ਜੜੀ 3 ਉਹ ਤੋਂ ਲੈ ਗੁਰੇ ਉੱਤੋਂ ਦੇਰ ਕੋਲ 3 ਹਲਵਾ ਗਾਣੂ ਹੋਰ ਕੀ ਹੈ ਆ ਗਾਂਹਾੜੀ ਬੋਲ ਪੀਏ ਜੀ ਇਹਨਾਂ ਲੱਗਿਆ ਟੀਕਾ ਲਵਾਉਣ ਵੇਖੋ ਕਿੱਡਾ ਜ਼ਿੰਮੇਵਾਰ ਡਾਕਟਰ ਅੱਧੀ ਰਾਤ ਆਇਆ ਪਾਏ ਨੂੰ ਰਸਾ ਸੰਗਲ ਤੋਂ ਪਾ ਕੇ ਲਓ ਜੀ ਅਸੀਂ ਹੰਟੀਕਾ ਲਵਾਉਣ ਲੱਗੇ ਆਂ ਗਾਂ ਨੂੰ ਇੱਥੇ ਬਲੌਗ ਦਾ ਐਂਡ ਕੀਤਾ ਸਾਰੇ ਭੈਣ ਭਰਾਵਾਂ 사ਸਰੀ ਕਰ ਲਾਈਕ ਕਮੈਂਟ ਸ਼ੇਅਰ ਕਰਦੇ ਹੋਰਾਂ ਲੱਗਿਆ ਟੀਕਾ ਕੱਢਣ ਵੇਖੋ ਕਿਹੜਾ ਲਾਏਗਾ ਕਿਹੜਾ ਐਵੀਐਸ ਆਲ